ਮੇਰਾ ਨਾਮ ਸੁਨਰਪਾਲ ਸਿੰਘ ਹੈ। ਐਡਰੈਸ ਸਾਡਾ ਹੈਗਾ ਸ਼ਿਵਾ ਇਨਕਲੇਵ, ਰਾਜਾ ਸਾਂਸੀ।
ਕੀ ਗੱਲ ਹੋਈ?
ਗੱਲ ਕੁਛ ਨਹੀਂ ਹੋਈ, ਇਹ ਆਪਣਾ ਮਤਲਬ ਫਾਦਰ ਇੱਥੇ ਆ ਪੌੜੀ ਪਈ ਪਈ ਇੱਥੇ ਤੇ ਇਹ ਕੱਲ ਇਲੈਕਟ੍ਰੀਸ਼ਨ ਦਾ ਕੰਮ ਕਰਿਆ ਤੇ ਇਹਨਾਂ ਨੇ ਬਾਹਰੋਂ ਆਏ, ਇਹਨਾਂ ਕਿ ਪੌੜੀ ਸਿੱਟੀ ਆ। ਫਾਦਰ ਸਾਹਿਬ ਬਾਹਰ ਵੇਖਣ ਗਏ ਆ, ਇਹਨੇ ਫਾਇਰਿੰਗ ਕਰਨੀ ਸਟਾਰਟ ਕੀਤੀ। ਸੱਤ ਫਾਇਰ ਕੀਤੇ ਤਾਂ ਤਿੰਨ ਫਾਦਰ ਸਾਹਿਬ ਦੇ ਲੱਗੇ ਜਿਹੜੇ।
ਕੀ ਗੱਲ ਹੋਈ ਕੀ ਸੀ? ਪੌੜੀ ਤੋਂ ਗੱਲ ਹੋਈ ਸੀ?
ਪੌੜੀ ਤੋਂ ਹੋਈ ਤੇ ਇੱਕ ਮਹੀਨਾ ਪਹਿਲਾਂ ਵੀ ਇਹਨਾਂ ਨੇ ਸਾਡੀ ਕਾਰ ਦੇ ਸ਼ੀਸ਼ੇ ਤੋੜੇ ਸੀ, ਉਹਦੀ ਵੀ ਦਰਖਾਸਤ ਅਸੀਂ ਥਾਣੇ ਦਿੱਤੀ ਹੋਈ ਹੈ।
ਉਦੋਂ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਉਦੋਂ ਪੁਲਿਸ ਨੇ ਕਾਰਵਾਈ ਕੋਈ ਮਤਲਬ ਗੋਲਮੋਲ ਜੀ ਗੱਲ ਕੀਤੀ, ਕੋਈ ਖਾਸ ਕਾਰਵਾਈ ਨਹੀਂ ਹੋਈ ਕਿਉਂਕਿ ਇਹ ਥਾਣੇ ਆਉਣ ਤੋਂ ਇਹਨੇ ਮਨਾ ਕਰਤਾ ਸੀ।
ਹੈ ਤੁਹਾਡੇ ਗਵਾਂਢੀ ਹੈ?
ਉਸ ਤੋਂ ਬਾਅਦ ਵੀ ਇਹਨੇ ਇਹ ਗੱਲ ਕਹੀ ਕਿ ਕੋਈ ਨਾ, ਹੁਣ ਜਦੋਂ ਕਰੂੰਗਾ ਕੁਛ ਵੱਡਾ ਹੀ ਕਰੂੰਗਾ। ਇਹਦੇ ਪਿੱਛੇ ਇਹਦੀ ਘਰ ਵਾਲੀ ਕਿਰਨਪ੍ਰੀਤ ਕੌਰ ਦਾ ਪੂਰਾ ਸ਼ਹਿ ਹੈ, ਪੂਰਾ ਹੱਥ ਹੈ, ਹੱਲਾਸ਼ੇਰੀ ਪੂਰੀ ਉਹਦੀ ਹੈ।
ਤੇ ਸਹੁਰਿਆਂ ਦਾ ਘਰ ਹੈ?
ਕਿਉਂਕਿ ਉਹਦੇ ਸ਼ੀਸ਼ੇ ਵੀ ਕਾਰ ਦੇ ਇਹਦੀ ਵਾਈਫ ਨੇ ਹੀ ਤੋੜੇ। ਸਹੁਰਿਆਂ ਦੇ ਘਰੇ ਕਿਰਨਪ੍ਰੀਤ ਕੌਰ ਦਾ ਘਰ ਆ, ਇਕੱਲੀ ਹੀ ਰਹਿੰਦੀ, ਇਹਦਾ ਕੋਈ ਨਹੀਂ ਹੈਗਾ, ਮਤਲਬ ਅੱਗੇ ਪਿੱਛੇ ਮਾਂ ਪਿਓ ਕੋਈ ਨਹੀਂ ਹੈਗਾ। ਤੇ ਇਹ ਦੁਆਬੇ ਦਾ ਮੁੰਡਾ ਸਹਿਜਪਾਲ ਹੈ, ਨਾਮ ਸ਼ੁਭਮ ਹੈ, ਸਹਿਜਪਾਲ ਕੋਈ ਇਹਦਾ ਫਰਜ਼ੀ ਨਾਂ ਰੱਖਿਆ ਤੇ ਇਹ ਇੱਥੇ ਰਹਿੰਦਾ ਇਹਦੇ ਕੋਲ, ਲਵ ਮੈਰਿਜ ਕਰਾਈ, ਇਹ ਦੁਬਈ ਤੋਂ ਆਇਆ।
ਇਹ ਦੁਬਈ ਤੋਂ ਆਇਆ?
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਆਪਣਾ ਛੇਤੀ ਛੇਤੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਉਹ ਕਹਿੰਦੇ ਵੀ ਬਾਹਰ ਵੀ ਭੱਜ ਸਕਦਾ ਜੀ ਇੱਕ ਪਾਸਪੋਰਟ ਹੈਗਾ।
ਹਾਂਜੀ, ਇਹ ਚੀਜ਼ ਦੀ ਜ਼ਰੂਰ ਮੰਗ ਕਰਦੇ ਹਾਂ ਕਿ ਇਹਦੇ ਤੇ ਐਨਓਸੀ ਜਾਰੀ ਕੀਤੀ ਜਾਵੇ ਤਾਂ ਕਿ ਇਹ ਕ੍ਰਾਈਮ ਕਰਕੇ ਬਾਹਰ ਨਾ ਜਾ ਸਕੇ, ਕਿਉਂਕਿ ਇਹ ਦੁਬਈ ਦਾ ਪਹਿਲਾਂ ਹੀ ਦੁਬਈ ਤੋਂ ਆਇਆ ਤੇ ਹੋ ਸਕਦਾ ਫਿਰ।
ਤੇ ਕਿੰਨੇ ਫਾਇਰ ਕੱਢੇ ਗਏ ਸੀ ਜੀ?
ਇਹ ਸੱਤ ਫਾਇਰ ਕੀਤੇ ਨੇ, ਅਨਲੀਗਲ ਵੈਪਨ ਨਾਲ, 2 ਨੰਬਰ ਦਾ ਵੈਪਨ ਇਹਦੇ ਕੋਲ। ਜਾਣ ਲੱਗਿਆ ਫਾਦਰ ਸਾਹਿਬ ਦਾ ਵੈਪਨ ਵੀ ਮਤਲਬ ਪਾਪਾ ਕੈਰੀ ਕਰਦੇ ਆ ਕਿ ਮਤਲਬ ਪਿੰਡ ਜਾਂਦੇ ਆ, ਪਿੰਡ 6-7 ਕਿਲੋਮੀਟਰ ਦੂਰ ਆ, ਆਪਣੇ ਡਿਫੈਂਸ ਲਈ ਲਾਇਸੈਂਸ ਦੀ ਵੈਪਨ ਪਾਪਾ ਦਾ 6 32 ਬੋਰ, ਉਹ ਵੀ ਇਹ ਜਾਣ ਕੇ ਜੋ ਪਾਪਾ ਡਿੱਗੀ ਨਾਲ ਚੱਕ ਕੇ ਲੈ ਗਿਆ। ਅਸੀਂ ਪਾਪਾ ਨੂੰ ਚੱਕਣ ਲੱਗੇ ਤੇ ਵੈਪਨ ਚੱਕ ਕੇ ਲੈ ਗਿਆ।
ਤੇ CCTV ਵਿੱਚ ਸਾਰਾ ਕੁਝ ਹੋਇਆ?
CCTV ਹਾਂਜੀ, ਸਾਰਾ ਰਿਕਾਰਡ ਹੋਇਆ ਵਿੱਚ।
ਕੀ ਮੰਗ ਕਰਦੇ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਕਿ ਇਨਸਾਫ ਦਿੱਤਾ ਜਾਵੇ ਤੇ ਜੋ ਇਹਨਾਂ ਦੀ ਜਲਦੀ ਤੋਂ ਜਲਦੀ ਇਹਨਾਂ ਦੀ ਆਪਣਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਦੋਵਾਂ ਜੀਆਂ ਨੂੰ।
ਪੁਲਿਸ ਨੇ ਕਿਸੇ ਨੇ ਹਿਰਾਸਤ ਵਿੱਚ ਲਿੱਤਾ?
ਉਹ ਤੇ ਭੱਜ ਗਿਆ, ਉਹਦੀ ਵਾਈਫ ਉਹਨਾਂ ਦੀ ਹਿਰਾਸਤ ਦੇ ਵਿੱਚ ਹੈ, ਪੁਲਿਸ ਦੇ। ਹਾਂਜੀ।
ਇਹ ਜੀ ਇੱਥੇ ਜਿੱਥੇ ਆਪਾਂ ਖੜੇ ਆ, ਇਹ ਸ਼ਿਵਾ ਕਲੋਨੀ ਹੈ ਜੀ, ਨਵੀਂ ਡਿਵੈਲਪ ਹੋਈ ਹੈ ਕਲੋਨੀ। ਇਹਦੇ ਵਿੱਚ 186 ਨੰਬਰ ਕੋਠੀ ਦੇ ਵਿੱਚ ਸਰਦਾਰ ਪ੍ਰਵਿੰਦਰ ਸਿੰਘ, ਜੋ ਸਾਬਕਾ ਸਰਪੰਚ ਨੇ ਪਿੰਡ ਸੈਦਪੁਰਾ ਦੇ, ਉਹਨਾਂ ਨੇ ਆਪਣੇ ਪਰਿਵਾਰ ਸਮੇਤ ਰਿਹਾਇਸ਼ ਰੱਖੀ ਹੋਈ ਤੇ ਨਾਲ ਦੀ ਕੋਠੀ ਦੇ ਵਿੱਚ 185 ਨੰਬਰ ਕੋਠੀ ਦੇ ਵਿੱਚ ਉਹਨਾਂ ਦੇ ਬਿਲਕੁਲ ਗੁਆਂਢ ਜਿਹੜੇ ਹੈਗੇ ਆ ਕਿਰਨਦੀਪ ਕੌਰ ਤੇ ਉਹਦੇ ਹਸਬੈਂਡ ਜਿਹੜੇ ਆ ਸ਼ੁਭਮ ਸਹਿਜਪਾਲ ਸਿੰਘ ਜਿਹੜੇ ਆ, ਉਹ ਇੱਥੇ ਰਿਹਾਇਸ਼ ਰੱਖੀ ਹੋਈ ਸੀ ਉਹਨਾਂ ਨੇ। ਤੇ ਕੱਲ ਕਰੀਬ 11:30 ਵਜੇ ਦੇ ਹੋਏਗਾ ਟਾਈਮ ਕਿ ਇਹਨਾਂ ਦਾ ਨਾ ਰਾਤ ਦਾ ਜੀ, ਰਾਤ ਦਾ 11:30 ਵਜੇ ਦਾ ਟਾਈਮ ਹੋਏਗਾ ਕਿ ਇਹਨਾਂ ਦਾ ਆਪਸ ਵਿੱਚ ਪਹਿਲਾਂ ਵੀ ਇਹਨਾਂ ਦਾ ਥੋੜਾ ਜਿਹਾ ਗੱਡੀ ਲਾਉਣ ਦੇ ਤੋਂ, ਗਲੀ ਦੇ ਵਿੱਚ ਗੱਡੀ ਲਾਉਣ ਤੋਂ ਆਪਣਾ ਝਗੜਾ ਚੱਲਦਾ ਸੀ ਤੇ ਰਾਤੀ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ, ਜਿਸ ਕਾਰਨ ਜਿਹੜਾ ਵਾ ਉਹਨੇ ਸ਼ੁਭਮ ਸਹਿਜਪਾਲ ਨੇ ਆਪਣੇ ਜਿਹੜੇ ਦਸਤੀ ਰਿਵਾਲਵਰ ਨਾਲ ਫਾਇਰ ਕਰਕੇ ਤੇ ਜਿਹੜਾ ਵਾ ਪ੍ਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਜੀ।
ਰਾਤ ਦਾ? ਅੱਛਾ ਸਰ, ਕਿਹਾ ਜਾ ਰਿਹਾ ਕਿ ਭੁਪਿੰਦਰ ਸਿੰਘ ਕੋਲ ਵੀ ਰਿਵਾਲਵਰ ਹੈਗਾ ਸੀ, ਉਹ ਚੁੱਕ ਕੇ ਲੈ ਗਿਆ ਵਾ ਜਦੋਂ ਗੋਲੀਆਂ ਮਾਰੀਆਂ।
ਇਹਦੇ ਬਾਰੇ ਜੀ ਇਹਦੇ CCTV footage ਦਾ ਉਹਦੇ ਵਿੱਚ ਅਸੀਂ ਆਪਣਾ ਐਕਸਪਰਟ ਬੁਲਾਏ ਆ। CCTV ਦਾ ਉਹਦਾ ਸਾਨੂੰ ਨਹੀਂ ਮਿਲਿਆ ਜੀ ਅਜੇ ਤੱਕ, ਉਹ ਦੂਸਰਾ ਫੁਟੇਜ ਨਹੀਂ ਮਿਲੀ। CCTV footage ਮਿਲਦਿਆਂ ਸਾਰੀ ਆਪਾਂ ਨੂੰ ਉਹਦੇ ਸੰਬੰਧੀ ਸਾਰੀ ਜਿਹੜੀ ਜਾਣਕਾਰੀ ਆਪ ਜੀ ਨੂੰ ਦੇ ਦਿਆਂਗੇ।
ਸਰ, ਉਹ ਛੋਟੀ ਜਿਹੀ ਗੱਲ ਹੋਈ ਕਿਹੜੀ ਸੀ ਜਿੱਥੇ ਮੌਤ ਦਾ ਤਾਂਡਵ ਹੋ ਗਿਆ?
ਇਹ ਪਰਿਵਾਰ ਦੇ ਮੁਤਾਬਕ ਜਿਹੜਾ ਪ੍ਰਵਿੰਦਰ ਸਿੰਘ ਦੇ ਪਰਿਵਾਰ ਮੁਤਾਬਕ ਜੀ ਕਿ ਰਾਤ ਦੀ ਬਿਜਲੀ ਨਹੀਂ ਠੀਕ ਤੇ ਉਹਦੇ ਮੁਤਾਬਕ ਜਿਹੜਾ ਵਾ ਉਹਨਾਂ ਨੇ ਪੌੜੀ ਵਗੈਰਾ ਜਿਹੜੀ ਉੱਥੇ ਕੰਧ ਦੇ ਨਾਲ ਲਾਈ ਤੇ ਪੌੜੀ ਉਹਨਾਂ ਨੇ ਸੁੱਟ ਦਿੱਤੀ, ਇਸ ਕਰਕੇ ਇਹਨਾਂ ਆਪਸ ਵਿੱਚ ਤਕਰਾਰ ਹੋ ਗਿਆ।
ਵੀ ਮੇਰੀ ਕੰਧ ਲਾਗੇ ਪੌੜੀ ਕੋਲ।
ਮੇਰੀ ਕੰਧ ਤੇ ਪੌੜੀ ਲਾਈ।
ਅੱਛਾ, ਪਹਿਲੇ ਜਿਹੜੇ ਝਗੜਾ ਹੋਇਆ ਕਿ ਇਹ ਕਿ ਪਹਿਲਾਂ ਵੀ ਇਸ ਤਰ੍ਹਾਂ ਹੀ ਕਾਰ ਦਾ ਸ਼ੀਸ਼ਾ ਸ਼ੂਸ਼ਾ ਤੱਕ ਤੋੜ ਦਿੱਤਾ ਸੀ ਤੇ ਉਦੋਂ ਵੀ ਕੰਪਲੇਂਟ ਦਿੱਤੀ ਹੈ।
ਇਹਦੇ ਬਾਰੇ ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਜੀ, ਇਹ ਥੱਲੇ ਕਿਸੇ ਲੈਵਲ ਉੱਤੇ।
ਕੋਈ ਹਿਰਾਸਤ ਵਿੱਚ ਲਿੱਤਾ ਸਰ?
ਇਹਦੇ ਸਬੰਧ ਦੇ ਵਿੱਚ ਤਫਤੀਸ਼ ਜਾਰੀ, ਦੋਵਾਂ ਇਹਦੀ ਵਾਈਫ ਦੇ ਖਿਲਾਫ, ਕਿਰਨਦੀਪ ਕੌਰ ਦੇ ਖਿਲਾਫ ਤੇ ਸਹਿਜਪਾਲ ਦੇ ਖਿਲਾਫ, ਦੋਵਾਂ ਦੇ ਖਿਲਾਫ ਕੇਸ ਕਰ ਦਿੱਤਾ ਜੀ।
ਹਿਰਾਸਤ ਵਿੱਚ ਲਿੱਤਾ ਕੋਈ?
ਹਿਰਾਸਤ ਵਿੱਚ ਅੱਜ ਸ਼ਾਮ ਤੱਕ ਹਰ ਹਾਲਤ ਵਿੱਚ ਲਿਆ ਜਾਏ।
ਕਿਹਾ ਜਾ ਰਿਹਾ ਕਿ ਇਹਦੀ ਮਿਸੀ ਜਿਹੜੀ ਹਿਰਾਸਤ 'ਚ ਲੈ ਲਿੱਤੀ ਪੁਲਿਸ ਨੇ।
ਉਹਦੇ ਸਬੰਧ ਦੇ ਵਿੱਚ ਅਜੇ ਪੁਲਿਸ ਪਾਰਟੀ ਜਿਹੜੀ ਗਈ ਹੋਈ ਆ, ਉਹਨੂੰ ਜਲਦੀ ਹਿਰਾਸਤ 'ਚ ਲਿਆ ਜਾਏਗਾ।
ਅਗਲੀ ਜਾਂਚ ਦੇ ਵਿੱਚ ਸਾਹਮਣੇ ਕੀ ਆਇਆ?
ਅਗਲੀ ਜਾਂਚ ਦੇ ਵਿੱਚ CCTV ਫੁਟੇਜ ਮਰਡਰ ਹੋਇਆ ਜੀ, ਇਹਨਾਂ ਦੇ ਪਰਿਵਾਰ ਨਾਲ ਸਾਡੀ ਸਿੰਪਥੀ ਹੈ, ਅਸੀਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਇਹ ਸ਼੍ਰੋਮਣੀ ਅਕਾਲੀ ਦਲ ਦੇ ਸਰ ਹੈਗੇ ਸੀ ਕੁਛ?
ਅੱਜ ਹੀ ਹੁਣ ਅੱਜ ਪਤਾ ਲੱਗਾ ਜੀ ਇਹਨਾਂ ਦਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਮੀਤ ਪ੍ਰਧਾਨ ਸਨ ਜੀ ਇਹ ਜ਼ਿਲ੍ਹੇ ਲੈਵਲ ਦੇ, ਸਾਬਕਾ ਸਰਪੰਚ ਪਿੰਡ ਸੈਦਪੁਰਾ ਦੇ।
ਕੀ ਸੀ? ਸਾਬਕਾ ਸਰਪੰਚ ਵੀ ਨੇ?